ਅੱਜ ਅਸੀਂ ਬੀਜ ਰਹੇ ਹਾਂ ਜੀ ਦੇਸੀ ਬੀਜ ਸਿਆਲਾਂ ਦੇ। ਇਹ ਪਿਓਰ ਦੇਸੀ ਬੀਜ ਆ ਜੀ। ਇਹ ਅਸੀਂ ਮੰਗਾਏ ਹੈਗੇ ਆ ਜੀ ਪਿੰਡ ਚੈਨਾ ਤੋਂ, ਤਹਿਸੀਲ ਜੈਤੋ, ਫਰੀਦਕੋਟ ਜ਼ਿਲ੍ਹਾ ਜੀ। ਆਹ ਨੰਬਰ ਆ ਜੀ। ਇਹਨਾਂ ਕੋਲ ਸਾਰੇ ਹੀ ਦੇਸੀ ਬੀਜ ਹੁੰਦੇ ਆ ਟੋਟਲ ਜਿੰਨੇ ਵੀ। ਆਹ ਪਾਲਕ ਆ ਜੀ, ਇਹ ਹੈਗੀ ਆ ਜੀ ਪੱਤਾ ਕੱਟ ਪਾਲਕ, ਖੱਟੀ ਪਾਲਕ ਵੀ ਕਹਿ ਦਿੰਦੇ ਇਹਨੂੰ। ਇਹ ਹੈਗੀ ਰਸ ਪਾਲਕ, ਇਹਦੇ ਪੱਤੇ ਚੁਕੰਦਰ ਦੇ ਪੱਤਿਆਂ ਵਰਗੇ ਹੁੰਦੇ ਆ ਜੀ। ਬਹੁਤ ਵਧੀਆ ਪਾਲਕ ਹੁੰਦੀ ਹੈ, ਤੇ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਇਹਨੂੰ ਰਸ ਪਾਲਕ ਕਹਿ ਦਿੰਦੇ ਆ। ਹੋਰ ਤਕਰੀਬਨ ਸਾਰੇ ਅਸੀਂ ਆਹ ਸ਼ਾਹੀ ਚੁਕੰਦਰ ਆ ਜੀ, ਆਹ ਕਾਲੀ ਗਾਜਰ ਆ ਜੀ, ਆਹ ਕਾਲੇ ਛੋਲੇ ਆ, ਆਹ ਗੁੱਛੇਦਾਰ ਸਰ੍ਹੋਂ ਵੀ ਮੰਗਾਈ ਆ, ਇਹ ਵੀ ਅੱਜ ਬੀਜਾਂਗੇ। ਇਹ ਆਪਣੇ ਹਰੇ ਚਣੇ, ਹਰਾ ਛੋਲੀਆ ਵੀ ਕਹਿ ਦਿੰਦੇ, ਇਹਦਾ ਰੰਗ ਕਲਰ ਇੱਦਾਂ ਹੀ ਰਹਿੰਦਾ ਜੀ, ਸੁੱਕਿਆਂ ਦਾ ਵੀ ਇੱਦਾਂ ਹੀ ਰਹਿੰਦਾ। ਆਹ ਕਾਲੇ ਆ ਜੀ, ਇਹ ਜਿਹੜੇ ਮੂਲੀ ਆ ਕਾਫੀ ਤਰ੍ਹਾਂ ਦੀ, ਗੇਤੀ, ਪਛੇਤੀ, ਮਿੱਠੀ ਮੂਲੀ, ਗੋਭੀ ਵੀ ਲਾ ਰਹੇ ਹਾਂ ਅਸੀਂ ਅੱਜ। ਅਤੇ ਆਧੀ ਲਾਲ ਮੂਲੀ, ਚਿੱਟੀ ਮੂਲੀ, ਲਾਲ ਮੂਲੀ ਵੀ ਲਾ ਰਹੇ ਹਾਂ, ਚਿੱਟਾ ਸ਼ਲਗਮ, ਮਸਰ ਵੀ ਹੈਗੇ ਥੋੜ੍ਹੇ ਜਿਹੇ। ਅਤੇ ਆਹ ਭੁੱਕ ਚੋਏ ਵੀ ਮੰਗਾਇਆ ਹੈਗਾ ਜੀ, ਲਾਲ ਸ਼ਲਗਮ ਵੀ ਹੈਗੀ, ਗਾਜਰ ਵੀ ਹੈਗੀ ਆ। ਅਤੇ ਇਹ ਇਹਨਾਂ ਦਾ ਇਸ ਟਾਈਮ ਚਿੱਟਾ ਪਿਆਜ਼ ਵੀ ਹੈਗਾ, ਵੈਸੇ ਇਹ ਵੀ ਅੱਜ ਲਾਵਾਂਗੇ ਅਸੀਂ। ਅਤੇ ਇਹਨਾਂ ਦਾ ਸਾਰਿਆਂ ਦਾ ਨਵੰਬਰ, ਤੀਹ ਨਵੰਬਰ ਤੱਕ ਜਾਂ ਅੱਧ ਦਸੰਬਰ ਤੱਕ ਇਹਨਾਂ ਦਾ ਢੁਕਵਾਂ ਸਮਾਂ ਹੁੰਦਾ ਦੇਸੀ ਬੀਜਾਂ ਦਾ। ਅਸੀਂ ਥੋੜ੍ਹਾ ਜਿਹਾ ਉੱਦਾਂ ਵੈਸੇ ਲੇਟ ਹੋ ਗਏ ਹਾਂ, ਪੰਦਰਾਂ ਨਵੰਬਰ ਤੋਂ, ਅਕਤੂਬਰ ਤੋਂ ਸ਼ੁਰੂ ਹੋ ਜਾਂਦੇ ਬੀਜ ਇਹ ਲਗਾਉਣੇ। ਅਤੇ ਆਹ ਅਸੀਂ ਪਿਆਜ਼ ਲਾਇਆ ਹਾਈਬ੍ਰਿਡ, ਅਤੇ ਆਹ ਸਲਾਦ ਪੱਤਾ ਲੱਗਾ ਹੋਇਆ ਆਪਣੇ, ਅਤੇ ਗਾਂਹ ਅੱਗੇ ਉਹ ਗੋਭੀ ਲੱਗੀ ਹੋਈ ਆ। ਇਹ ਦੇਸੀ ਨਹੀਂ ਹੈਗੇ ਬੀਜ, ਉਹ ਇੱਧਰ ਜਿਹੜੇ ਲਾ ਰਹੇ ਹਾਂ ਅਸੀਂ ਦੇਸੀ ਆ, ਇਹ ਹਾਈਬ੍ਰਿਡ ਆ ਜੀ। ਇੱਕ ਤੁਹਾਨੂੰ ਮੈਂ।